ਅੱਜ ਤੋਂ ਬਾਅਦ ਤੁਹਾਡੇ ਘਰ ਵਿੱਚੋਂ ਕਦੇ ਵੀ ਖੁਸ਼ਬੂ ਨਹੀਂ ਜਾਣੀ। ਜੇ ਕੋਈ ਤੁਹਾਡੇ ਘਰੇ ਕੋਈ ਮਹਿਮਾਨ ਆ ਗਿਆ ਤਾਂ ਉਹ ਵੀ ਪੁੱਛੂਗਾ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਕਰਨਾ ਕੁਛ ਨਹੀਂ, ਆਪਾਂ ਇਹ ਫਿਜ਼ ਵਾਲੀਆਂ ਤਿੰਨ ਸ਼ੀਸ਼ੀਆਂ ਲੈ ਲੈਣੀਆਂ ਨੇ ਜਾਂ ਕੋਈ ਹੋਰ ਬੋਤਲਾਂ ਸ਼ੀਸ਼ੀਆਂ ਲੈ ਲਓ ਅਤੇ ਇਹਨਾਂ ਦੇ ਵਿੱਚ ਚਮਚੇ ਦੇ ਨਾਲ ਛੇਦ ਕਰ ਲਓ ਦੋਨੇ ਪਾਸੇ ਆਰ ਪਾਰ, ਦੋਨੇ ਸਾਹਮਣੇ ਸਾਹਮਣੇ, ਠੀਕ ਹੈ ਜੀ। ਦੋ ਦੋ ਚਾਰ ਚਾਰ ਹੋਲ ਕਰ ਲੈਣੇ ਆਹਮੋ ਸਾਹਮਣੇ, ਠੀਕ ਹੈ ਜੀ। ਉਸ ਤੋਂ ਬਾਅਦ ਜੋ ਵੀ ਇਹਦੇ ਵਿੱਚ ਚੀਜ਼ਾਂ ਪੈਣੀਆਂ ਉਹ ਸਿਰਫ ਤੁਹਾਡੇ ਘਰੇ ਹੀ ਮਿਲ ਜਾਣਗੀਆਂ ਜੀ। ਇਹ ਚੀਜ਼ ਤੁਹਾਨੂੰ ਮੱਖੀਆਂ ਮੱਛਰ ਤੋਂ ਵੀ ਬਚਾਊਗੀ ਅਤੇ ਜੋ ਇਹਦੇ ਵਿੱਚ ਖੁਸ਼ਬੂ ਆਊਗੀ ਉਹ ਤਾਂ ਬਹੁਤ ਹੀ ਕਮਾਲ ਦੀ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੇ ਵਿੱਚ ਕੌਫੀ ਪਾਉਣੀ ਹੈ, ਜੋ ਆਪਾਂ ਨੂੰ ਪਾਊਚ ਮਿਲ ਜਾਂਦਾ ਦੁਕਾਨ 'ਤੇ, ਉਹ ਪਾ ਪਾ ਲੈਣੀ ਹੈ। ਨਹੀਂ ਤਾਂ ਜੇ ਘਰ ਵਿੱਚ ਕੋਈ ਆਪਣਾ ਪੈਕਟ ਹੈ ਵੱਡਾ, ਉਸ ਵਿੱਚੋਂ ਪਾ ਲੈਣੀ ਹੈ ਚਮਚਾ ਕੌਫੀ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਹੈ, ਆਪਾਂ ਇੱਕ ਇੱਕ ਚਮਚਾ ਨਮਕ ਦਾ ਪਾ ਦੇਣਾ ਤਿੰਨਾਂ ਦੇ ਵਿੱਚ। ਉਸ ਤੋਂ ਬਾਅਦ ਤਿੰਨਾਂ ਬੋਤਲਾਂ ਦੇ ਵਿੱਚ ਚਾਰ ਚਾਰ ਲੌਂਗ, ਚਾਰ ਚਾਰ ਪੰਜ ਪੰਜ ਪੀਸ ਲੌਂਗਾਂ ਦੇ ਪਾ ਦੇਣੇ, ਠੀਕ ਹੈ ਜੀ। ਲੌਂਗ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਚਾਰ ਚਾਰ ਪੀਸ ਇਲਾਇਚੀਆਂ ਦੇ, ਇਲਾਇਚੀਆਂ ਦੇ ਵਿੱਚ ਛੇਦ ਕਰ ਲੈਣਾ ਜੀ, ਇਸ ਤਰ੍ਹਾਂ ਮਤਲਬ ਆਰ ਪਾਰ ਛੇਦ ਮਾਰ ਕੇ ਸਾਰੀਆਂ ਇਲਾਇਚੀਆਂ ਦੇ ਅਤੇ ਚਾਰ ਚਾਰ ਇਲਾਇਚੀਆਂ ਕਰਕੇ ਤਿੰਨਾਂ ਡੱਬਿਆਂ ਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਆਹ ਫਰਿੱਜ ਵਾਲੀਆਂ ਸ਼ੀਸ਼ਿਆਂ ਦੇ ਵਿੱਚ ਆਪਾਂ ਹੋਲ ਕਰੇ ਸੀ, ਠੀਕ ਹੈ ਜੀ। ਹੋਲ ਆਹਮੋ ਸਾਹਮਣੇ ਹੋਣੇ ਚਾਹੀਦੇ, ਠੀਕ ਹੈ ਜੀ। ਜਦੋਂ ਇਹ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਤਾਂ ਆਪਣੇ ਕਮਰਿਆਂ ਦੇ ਵਿੱਚੋਂ, ਰਸੋਈ ਦੇ ਵਿੱਚੋਂ, ਬਾਥਰੂਮਾਂ ਦੇ ਵਿੱਚੋਂ ਬਹੁਤ ਗੰਦੀ ਸਮੈਲ ਆਉਣ ਲੱਗ ਜਾਂਦੀ ਹੈ। ਉਸ ਦੇ ਲਈ ਇਹ ਬਹੁਤ ਵਧੀਆ ਚੀਜ਼ ਹੈ ਜੀ, ਠੀਕ ਹੈ ਜੀ। ਇਹ ਚੀਜ਼ ਨੂੰ ਵਧੀਆ ਤਰੀਕੇ ਦੇ ਨਾਲ ਆਪਾਂ ਘਰੇ ਤਿਆਰ ਕਰ ਸਕਦੇ ਅਤੇ ਸਸਤਾ ਪੈਂਦਾ ਅਤੇ ਦੋ ਮਹੀਨੇ ਘੱਟੋ ਘੱਟ ਇਹ ਚੱਲੂਗਾ ਜੀ। ਡੈਟੋਲ ਦੀ ਸ਼ੀਸ਼ੀ ਤੀਹ ਪੈਂਤੀ ਰੁਪਏ ਦੀ ਮਿਲ ਜੂਗੀ ਜੀ। ਆਪਾਂ ਦੋ ਦੋ ਚਮਚ ਡੈਟੋਲ ਦੇ ਤਿੰਨਾਂ ਸ਼ੀਸ਼ਿਆਂ ਦੇ ਵਿੱਚ ਪਾ ਲੈਣੇ ਆ, ਦੋ ਦੋ ਚਮਚ ਡੈਟੋਲ ਦੇ ਜੀ ਤਿੰਨਾਂ ਸ਼ੀਸ਼ਿਆਂ ਦੇ ਵਿੱਚ ਪਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰ ਲੈਣਾ ਜੀ ਮਿਕਸ। ਮਿਕਸ ਕਰਨ ਤੋਂ ਬਾਅਦ ਜੀ ਇਹ ਇੱਕ ਬਹੁਤ ਵਧੀਆ ਚੀਜ਼ ਬਣ ਜਾਣੀ ਹੈ, ਤੁਸੀਂ ਗੁਣ ਗਾਓਗੇ ਜੀ, ਨਾਲੇ ਤੁਸੀਂ ਆਪ ਘਰੇ ਬਣਾਓਗੇ ਅਤੇ ਘਰ ਨੂੰ ਤੁਹਾਡੇ ਨੂੰ ਖੁਸ਼ਬੂਦਾਰ ਅਤੇ ਵਧੀਆ ਮੱਖੀ ਮੱਛਰ ਰਹਿਤ ਬਣਾ ਦੂ ਜੀ ਅਤੇ ਬਹੁਤ ਖੁਸ਼ਬੂਦਾਰ ਹੋ ਜਾਊ ਸਿਸਟਮ। ਹੁਣ ਇਹ ਸਾਰਾ ਆਪਣਾ ਤਿਆਰ ਹੋ ਗਿਆ ਜੀ, ਇਹਨੂੰ ਮਿਕਸ ਕਰ ਲੈਣਾ ਅਤੇ ਆਪਣੇ ਕਿਸੇ ਵੀ ਰੂਮ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਰੱਖ ਸਕਦੇ ਹੋ ਇਸ ਨੂੰ ਇੱਕ ਆਪਣੇ ਜਗ੍ਹਾ 'ਤੇ, ਤਾਂ ਕੋਈ ਮੱਖੀ ਮੱਛਰ ਤੁਹਾਡੇ ਰੂਮ ਦੇ ਵਿੱਚ ਨਹੀਂ ਆਊਗਾ। ਅਤੇ ਆਪਾਂ ਇਸ ਨੂੰ ਟੋਇਲਟ ਦੇ ਵਿੱਚ ਰੱਖ ਸਕਦੇ ਹਾਂ, ਆਪਣੇ ਰੂਮ ਦੇ ਵਿੱਚ ਰੱਖ ਸਕਦੇ ਹਾਂ। ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਜੀ, ਬਹੁਤ ਹੀ ਵਧੀਆ। ਅਤੇ ਮੈਂ ਵੀ ਇਹ ਘਰੇ ਇਸਤੇਮਾਲ ਕੀਤਾ ਅਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਜੀ। ਮੱਖੀ ਮੱਛਰ ਨਾਲ ਦੀ ਨਾਲ ਗਾਇਬ ਹੋ ਗਿਆ ਅਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ ਰੂਮ ਦੇ ਵਿੱਚੋਂ। ਅਤੇ ਸਾਰੇ ਹੀ ਦੋਸਤ ਮਿੱਤਰ, ਜੇ ਉਹਨਾਂ ਨੂੰ ਤੁਹਾਨੂੰ ਜੇ ਵੀਡੀਓ ਬਹੁਤ ਵਧੀਆ ਲੱਗੀ ਤਾਂ ਕਿਰਪਾ ਕਰਕੇ ਲਾਈਕ ਕਰ ਦਿਓ, ਮੇਰੇ ਪੇਜ ਨੂੰ ਫੋਲੋ ਕਰ ਲਓ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।